ਸਾਡੇ ਐਮਐਲਏ ਸਾਹਿਬ ਰਿੰਦਰ ਸਵਨਾ ਜੀ ਡੀਸੀ ਮੈਡਮ ਐਸਟੀਐਮ ਮੈਡਮ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਰੇ ਅਫਸਰ ਸਹਿਬਾਨ ਪਿੰਡ ਦੇ ਸਾਰੇ ਹੀ ਸਰਕਾਰ ਜੋ ਭੈਣ ਭਜ਼ੁਰਗ ਕਿਉਂਕਿ ਅੱਜ ਜਿਹੜਾ ਮੌਕਾ ਹੈ ਅਸੀਂ ਨਹੀਂ ਚਾਹੁੰਦੇ ਕਿ ਇਹੋ ਜੇ ਮੌਕੇ ਵਾਰ-ਵਾਰ ਆਣ ਅਸੀਂ ਨਹੀਂ ਚਾਹੁੰਦੇ ਕਿ ਕੁਦਰਤੀ ਕ੍ਰੋਪੀਆਂ ਸਾਡੇ ਘਰਾਂ 'ਚ ਤਬਾਹੀਆਂ ਮਚਾਉਣ ਫਾਜ਼ਲਕਾ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ ਜਲਾਲਾਬਾਦ ਹਲਕੇ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ ਕਿਉਂਕਿ ਮੇਰੇ ਤੋਂ ਪਹਿਲਾਂ ਜੋ ਬੋਲਦੇ ਆ ਦੱਸਿਆ ਗਿਆ ਸੀ ਕਿ ਮੈਂ ਜਦੋਂ ਡਾਕਟਰ ਦੇ ਤੌਰ ਤੇ ਵੀ ਕੰਮ ਕੀਤਾ ਤਾਂ ਵੱਧ ਤੋਂ ਵੱਧ ਮਰੀਜ਼ ਜਿਹੜੇ ਆਉਂਦੇ ਸੀ ਮੇਰੇ ਕੋਲੇ ਉਹ ਫਾਜ਼ਲਕਾ ਜਲਾਲਾਬਾਦ ਸਾਰੇ ਬਾਰਡਰ ਏਰੀਏ ਦੇ ਆਉਂਦੇ ਸੀ ਔਰ ਅਸੀਂ ਕਹਿੰਦੇ ਹੁੰਦੇ ਸੀ ਕਿ ਬਾਰਡਰ ਏਰੀਏ ਦੇ ਜਿਹੜੇ ਲੋਕ ਹੈ ਬੜੇ ਮਜ਼ਬੂਤ ਦਿਲਾਂ ਵਾਲੇ ਹੁੰਦੇ ਆ ਛੋਟੀ ਮੋਟੀ ਤਕਲੀਫ ਨੂੰ ਗੌਲਦੇ ਨਹੀਂ ਅਰ ਗੱਲ ਇਹ ਹੈ ਕਿ ਪ੍ਰਮਾਤਮਾ ਇਮਤਿਹਾਨ ਵੀ ਉਹਨਾਂ ਲੋਕਾਂ ਦੇ ਲੈਂਦਾ ਹੈ ਜਿਹੜੇ ਆਪਣੇ ਆਪ ਨੂੰ ਮਜ਼ਬੂਤ ਦਿਖਾਉਂਦੇ ਆ ਉਹਨਾਂ ਨੂੰ ਵਾਰ-ਵਾਰ ਇਮਤਿਹਾਨ ਦੇਣੇ ਪੈਂਦੇ ਆ ਕਿ ਵਾਕਈ ਅਸੀਂ ਮਜ਼ਬੂਤ ਆ ਸੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਦਰਤੀ ਕਰੋਪੀ ਨੇ ਸਾਡਾ ਇਮਤਿਹਾਨ ਲਿਆ ਅਸੀਂ ਬਹੁਤ ਜਦੋਜਹਿਦ ਕਰਕੇ ਬਹੁਤ ਹਿੰਮਤਾਰ ਰੱਖ ਕੇ ਇਸ ਕਰੋਪੀ ਦਾ ਸਾਹਮਣਾ ਕੀਤਾ ਮੈਂ ਜਿੰਨੀ ਵਾਰੀ ਵੀ ਆਈ ਆ ਇੱਥੇ ਲੋਕਾਂ ਨੂੰ ਆਪ ਮਿਲ ਕੇ ਇਥੋਂ ਤੱਕ ਕਿ ਮਹਿਲਾਵਾਂ ਬਜ਼ੁਰਗ ਮਹਿਲਾਵਾਂ ਨਾਲ ਵੀ ਜਦੋਂ ਮੈਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਜਵਾਬ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਿਹਾ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਮਿਸ਼ਨ ਚੜ੍ਹਦੀ ਕਲਾ ਉਹ ਮੈਨੂੰ ਲੱਗਦਾ ਵਾਕਈ ਸਾਡੇ ਲੋਕਾਂ ਦੇ ਲਈ ਚੜ੍ਹਦੀ ਕਲਾ ਹੋ ਨਿਪੜੇਗਾ ਕਿਉਂਕਿ ਇੰਨੇ ਥੋੜੇ ਸਮੇਂ ਦੌਰਾਨ ਜਿਹੜਾ ਮੁਆਵਜ਼ਾ ਦੇਣਾ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਨਵੇਕਲੀ ਪਹਿਲ ਕਦਮੀ ਹੈ ਮੇਰੇ ਤੋਂ ਪਹਿਲਾਂ ਬੋਲਦੇ ਆ ਐਮਐਲਏ ਸਾਹਿਬ ਨੇ ਦੱਸਿਆ ਕਿ ਪੰਜਾਬ ਤੋਂ ਉੱਪਰ ਪਿੰਡ ਪ੍ਰਭਾਵਿਤ ਹੋਏ ਸਾਡੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ ਸਾਡੇ ਘਰਾਂ ਦਾ ਨੁਕਸਾਨ ਹੋ ਗਿਆ ਅਸੀਂ ਬੇਘਰੇ ਹੋ ਗਏ ਔਰ ਇੱਕ ਵਾਰ ਤਾਂ ਇਹ ਲੱਗਦਾ ਸੀ ਕਿ ਜ਼ਿੰਦਗੀ ਬਹੁਤ ਖਤਮ ਹੋਣ ਦੇ ਕੰਢੇ ਤੇ ਆ ਜਦੋਂ ਮੈਂ ਜਾ ਕੇ ਦੇਖਿਆ ਸੀ ਇੱਕ ਹੰਝੂ ਨਹੀਂ ਸੀ ਨਿਕਲਦੇ ਪਰ ਕੁਝ ਕਿਹਾ ਵੀ ਨਹੀਂ ਜਾਂਦਾ ਸੀ ਇੰਨਾ ਮਨ ਭਾਵਕ ਹੁੰਦਾ ਸੀ ਮੈਂ ਧੰਨਵਾਦ ਕਰਨਾ ਚਾਹਾਂਗੀ ਸਾਡੇ ਅਫਸਰ ਸਹਿਬਾਨਾਂ ਦਾ ਜਿਨ੍ਹਾਂ ਨੇ ਆਪਣੇ ਅਹੁਦਿਆਂ ਤੋਂ ਪਰੇ ਹੋ ਕੇ ਲੋਕਾਂ ਦੇ ਨਾਲ ਮਾਨਵਤਾ ਦਾ ਜਿਹੜਾ ਅਹੁਦਾ ਉਹ ਸਾਂਝਾ ਕੀਤਾ ਹਰ ਇੱਕ ਅਫਸਰ ਨੇ ਹਰ ਇੱਕ ਸਮਾਜ ਸੇਵੀ ਸੰਸਥਾ ਨੇ ਕੋਈ ਐਮਐਲਏ ਕੋਈ ਮੰਤਰੀ ਅਸੀਂ ਸਾਰਿਆਂ ਨੇ ਇੱਕੋ ਹੀ ਮਿਸ਼ਨ ਤੇ ਕੰਮ ਕੀਤਾ ਕਿ ਅਸੀਂ ਆਪਣੇ ਲੋਕਾਂ ਨੂੰ ਬਚਾਉਣਾ ਹੈ ਅਸੀਂ ਆਪਣੇ ਲੋਕਾਂ ਦੇ ਨਾਲ ਖੜੇ ਹੋਣਾ ਸੋ ਉਸ ਮਿਸ਼ਨ 'ਚ ਅਸੀਂ ਕਾਮਯਾਬ ਹੋਏ ਹਾਂ ਸੋ ਉਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਨੀ ਆ ਕਿਉਂਕਿ ਬਹੁਤ ਸਾਰੇ ਖ਼ਤਰਸ਼ੇ ਸੀ ਭਾਵੇਂ ਲੋਕਾਂ ਨੂੰ ਬਚਾ ਲਿਆ ਗਿਆ ਭਾਵੇਂ ਅਸੀਂ ਬਾਹਰ ਕੱਢ ਲਈ ਉਸ ਤੋਂ ਬਾਅਦ ਵੀ ਬਹੁਤ ਸਾਰੇ ਖ਼ਤਰਸ਼ੇ ਸੀ ਕਿ ਪਤਾ ਨਹੀਂ ਕਿਹੋ ਜੀ ਮਹਾਮਾਰੀ ਫੈਲੂਗੀ ਤੇ ਕਿੰਨੇ ਲੋਕਾਂ ਦੀਆਂ ਜਾਨਾਂ ਜਾਣਗੀਆਂ ਪਰ ਡਾਕਟਰ ਸਹਿਬਾਨਾ ਨੇ ਅਫਸਰ ਸਹਿਬਾਨਾ ਨੇ ਆਪਣੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਕਿ ਲੋਕਾਂ ਨੂੰ ਇਸ ਮਹਾਮਾਰੀ ਤੋਂ ਵੀ ਪਛਾਇਆ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਵੰਿਕਲੀ ਪਹਿਲ ਕਿਰਮੀ ਕੀਤੀ ਹੈ ਔਰ ਉਹਨਾਂ ਨੇ ਜੋ ਵਾਦਾ ਕੀਤਾ ਸੀ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਲੋਕਾਂ ਦੇ ਘਰਾਂ ਵਿੱਚ ਦੀਵੇ ਬਾਲ ਦਊਂਗਾ ਸੋ ਉਹ ਵਾਦਾ ਉਹਨਾਂ ਨੇ ਪੂਰਾ ਕੀਤਾ ਅਸੀਂ ਅੱਜ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਦੀਵੇ ਬਾਲੀਏ ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਘਰਾਂ ਦੀਆਂ ਚਾਰ ਦਿਵਾਰੀਆਂ ਹੀ ਖਤਮ ਹੋ ਗਈਆਂ ਦੀਵੇ ਬਾਲਣ ਨੂੰ ਕੰਧਾਂ ਹੀ ਖਤਮ ਹੋ ਗਈਆਂ ਸੋ ਉਹ ਮਿਸ਼ਨ ਜਿਹੜਾ ਦੀਵੇ ਬਾਲਣ ਦਾ ਸੀ ਸ਼ੁਰੂ ਕਰਨ ਜਾ ਰਹੇ ਆ ਔਰ ਮੈਂ ਐਸਡੀਐਮ ਸਾਹਿਬ ਤੋਂ ਜੋ ਪੁੱਛਿਆ ਕਿ 18 ਪਿੰਡਾਂ ਦੀ ਜਿਹੜੀ ਸੈਂਕਸ਼ਨ ਜਾਰੀ ਹੋਈ ਹੈ 7.5 ਕਰੋੜ ਤੋਂ ਵੀ ਉੱਪਰ ਉਹ ਇਨ੍ਹਾਂ ਪਿੰਡਾਂ ਨੂੰ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਜਿੰਦਾਬਾਦ ਜਿੰਦਾਬਾਦ ਕਿਉਂ ਸਰਕਾਰ ਜਿੰਦਾਬਾਦ ਇਹ ਲਗਾਤਾਰ جاری ਰਹੂਗਾ ਇਹ ਅਸੀਂ ਇੱਕ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ ਇਹ ਸਿਰਫ ਸ਼ੁਰੂਆਤ ਹੈ ਤੁਸੀਂ ਆਪ ਸਾਰੇ ਨਾਲ ਲੱਗ ਕੇ ਉਹਨਾਂ ਲੋਕਾਂ ਦੇ ਘਰਾਂ ਤੱਕ ਇਹ ਮੁਆਵਜ਼ਾ ਪਹੁੰਚਾਉਣਾ ਹੈ ਐਮਐਲਏ ਸਾਹਿਬ ਜਾਣਗੇ ਔਰ ਲਗਾਤਾਰ ਇਹ ਜਾਰੀ ਰਹੂਗਾ ਸਾਰੇ ਪਿੰਡਾਂ ਨੂੰ ਸਾਰੇ ਘਰਾਂ ਨੂੰ ਖੇਤੀ ਦਾ ਜੋ ਨੁਕਸਾਨ ਹੋਇਆ ਘਰਾਂ ਦਾ ਜੋ ਨੁਕਸਾਨ ਹੋਇਆ ਪਸ਼ੂਧਨ ਦਾ ਜੋ ਨੁਕਸਾਨ ਹੋਇਆ ਸਾਰਾ ਮੁਆਵਜ਼ਾ ਪੰਜਾਬ ਸਰਕਾਰ ਉਹਨਾਂ ਦੇ ਘਰਾਂ ਤੱਕ ਦੀਵਾਲੀ ਤੋਂ ਪਹਿਲਾਂ ਪਹਿਲਾਂ ਪਹੁੰਚਾਊਗੀ ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਦੇ ਕੇ ਜਾਵਾਂਗੀ ਮੈਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ ਆਪਣੇ ਲੋਕਾਂ ਨੂੰ ਖੜੇ ਕਰਨ ਦੇ ਵਿੱਚ ਸੋ ਪ੍ਰਮਾਤਮਾ ਕਰੇ ਕਿ ਇਹ ਜਿਹੜਾ ਹੱਥ ਫੜਿਆ ਇਹ ਇਸ ਤੋਂ ਅੱਗੇ ਵੀ ਜਿਹੜੀ ਮਦਦ ਹੈ ਲਗਾਤਾਰ ਜਾਰੀ ਰਹੇ ਅਸੀਂ ਦੁਬਾਰਾ ਉਸੇ ਮਕਾਮ ਤੇ ਪਹੁੰਚੀਏ साढे घरबारा तो दीबे पालन परमात्मा अगे ही अरदास है वाहगुरु जी का खालसा श्री वाहू जी की फतह बहुत बहुत धन्यवाद मैडम जी मैं आपेक्टिड मैडम जी और जिन्हें भी अपने मंच से है प्लीज अगे हो जाएंगे और मैं ना बोलांगा जिन्हें कि तहूँ बिठाया गया है तीन प्लीज नाम सुन के ऊपर आओ और श्री जयचंद पुत्र चंडाराम जी का परिवार पहला आएगा जयचंद पुत्र चंडाराम जी हां जी दूसरा परम हंस पुत्र हंसराज आगे मंगत राम पुत्र मुंशी राम ये अपना ਆਪਣਾ ਸਰਟੀਫੀਕੇਟ ਤੁਸੀਂ ਇੱਕ ਸਾਈਡ ਤੇ نیچے ਖੜ ਜਾਣਾ ਫਿਰ ਆਪਾਂ ਇਕੱਠੇ ਗਰੁੱਪ ਫੋਟੋ ਕਰਵਾ ਲਾਂਗੇ ਮੰਗਤਰਾਮ ਪਰਮਹੰਸ ਜੀ ਉਸ ਤੋਂ ਬਾਅਦ ਮੰਗਤਰਾਮ ਜੀ ਨੇੜੇ ਹੋ ਜਾਣਗੇ ਦੇਖਿਓ ਭਾਈ ਮੰਗਤਰਾਮ ਜੀ ਤੋਂ ਬਾਅਦ ਮਾਇਆ ਦੇਵੀ ਜੀ ਦਾ ਪਰਿਵਾਰ ਅੱਗੇ ਆ ਜਾਏਗਾ ਮਾਇਆ ਦੇਵੀ ਪਤਨੀ ਬੂਟਾ ਰਾਮ ਜੀ ਉਸ ਤੋਂ ਬਾਅਦ ਸੋਨੀਆ ਕੁਮਾਰੀ ਪਤਨੀ ਸੰਜੀਵ ਕੁਮਾਰ ਪੰਜ ਪਰਿਵਾਰਾਂ ਦੇ ਨਾਮ ਮੈਂ ਬੋਲੇ ਹੈ ਜੈਚੰਦ ਜੀ ਦਾ ਪਰਿਵਾਰ ਪਰਮਹੰਸ ਮੰਗਤਰਾਮ ਮਾਇਆ ਦੇਵੀ ਔਰ ਸੋਰੀਆ ਕੁਮਾਰੀ ਸੋਰੀਆ ਕੁਮਾਰੀ ਜੀ ਦੇ ਪਰਿਵਾਰ ਤੋਂ ਬਾਅਦ ਮੈਂ ਬੁਲਾਣਾ ਚਾਹਾਂਗਾ ਸੁਨੀਤਾ ਰਾਣੀ ਪਤਨੀ ਮੰਗਤਰਾਮ ਜੀ ਨੇੜੇ ਹੋ ਜਾਣਗੇ ਛੋਦਾ ਬਾਈ ਪਤਨੀ ਮੁੰਸ਼ੀਰਾਮ दर्शना रानी पत्नी ओम प्रकाश दर्शना रानी पत्नी ओम प्रकाश जी तो बाद राजकुमार पुत्र मिलक राज जी और मनोहर लाल पुत्र वीरू राम ਰਾਜਕੁਮਾਰ ਪੁੱਤਰ ਮਿਲਕਰਾਜ ਔਰ ਮਨੋਹਰ ਲਾਲ ਪੁੱਤਰ ਵੀਰੂ RAM ਜੀ ਦਾ ਹੋ ਗਿਆ ਜੀ ਪੂਰਨ ਸਿੰਘ ਉੱਤਰ ਹਸਨ ਸਿੰਘ ਜੀ ਔਰ ਛਿੰਦਰ ਸਿੰਘ ਪੁੱਤਰ ਹਸਨ ਸਿੰਘ ਜਿਵੇਂ ਕਿ ਦੱਸਿਆ ਗਿਆ ਸ਼ੁਰੂਆਤ ਹੈ ਪਹਿਲਾ ਹੈ ਹਲੇ ਕਾਫੀ ਹੋਰ ਪਰਿਵਾਰਾਂ ਦੇ ਨਾਮ ਅਗਲੇ ਪੜਾਅ ਵਿੱਚ ਆਣਗੇ ਪੂਰਨ ਸਿੰਘ ਜੀ ਦਾ ਪਰਿਵਾਰ ਔਰ ਛਿੰਦਰ ਸਿੰਘ ਜੀ ਦਾ ਪਰਿਵਾਰ ਦੇਖਿਓ ਜੀ ਚੱਲ ਛਿੰਦਰ ਬਾਈ ਜਿੰਦਾ ਰਹੇ विजय कुमार पुत्र लब्बा राम जी दा परिवार जगदीश कुमार पुत्र लब्बा राम जी दा परिवार और रेशमा रानी पत्नी गुलजार सिंह जी दा परिवार और हरिचंद पुत्र ओम प्रकाश जी दा परिवार ਨਦੀਸ਼ ਕੁਮਾਰ ਜੀ ਦਾ ਪਰਿਵਾਰ ਸਰਟੀਫਿਕੇਟਸ ਲੈਂਦਾ ਹੋਇਆ ਉਸ ਤੋਂ ਬਾਅਦ ਰੇਸ਼ਮਾ ਰਾਣੀ ਜੀ ਦਾ ਪਰਿਵਾਰ ਰੇਸ਼ਮਾ ਰਾਣੀ ਜੀ ਮੈਡਮ ਨਾਲ ਫੋਟੋ ਕਰਦੇ ਹੋਏ ਹਰੀਚੰਦ ਪੁੱਤਰ ਓਮ ਪ੍ਰਕਾਸ਼